ਬਾਦਸ਼ਾਹ ਦੀ ਦਾੜ੍ਹੀ ਬਾਲ ਕਹਾਣੀ। ਇੱਕ ਵਾਰ ਦੀ ਗੱਲ ਹੈ, ਸਵੇਰੇ ਉੱਠਦਿਆਂ ਹੀ ਬਾਦਸ਼ਾਹ ਅਕਬਰ ਆਪਣੀ ਦਾੜ੍ਹੀ ਖੁਰਚਦੇ ਹੋਏ ਬੋਲੇ, "ਕੋਈ ਹੈ?" ਤੁਰੰਤ ਇੱਕ ਨੌਕਰ ਹਾਜ਼ਰ ਹੋਇਆ। ਉਸ ਨੂੰ ਦੇਖਦੇ ਹੀ ਬਾਦਸ਼ਾਹ ਬੋਲੇ, "ਜਾਓ, ਜਲਦੀ ਬੁਲਾ ਕੇ ਲਿਆ, ਫੌਰਨ ਹਾਜ਼ਰ ਕਰੋ।" ਨੌਕਰ ਦੀ ਸਮਝ ਵਿੱਚ ਕੁਝ ਨਹੀਂ ਆਇਆ ਕਿ ਕਿਹਨੂੰ ਸੱਦ ਕੇ ਲਿਆਵਾਂ, ਕਿਹਨੂੰ ਹਾਜ਼ਰ ਕਰੇ। ਬਾਦਸ਼ਾਹ ਨੂੰ ਉਲਟਾ ਸਵਾਲ ਕਰਨ ਦੀ ਤਾਂ ਉਸ ਦੀ ਹਿੰਮਤ ਨਹੀਂ ਸੀ। ਉਸ ਨੌਕਰ ਨੇ ਇੱਕ ਗੱਲ ਦੂਜੇ ਨੌਕਰ ਨੂੰ ਦੱਸੀ, ਦੂਜੇ ਨੇ ਤੀਜੇ ਨੂੰ ਅਤੇ ਤੀਜੇ ਨੇ ਚੌਥੇ ਨੂੰ। ਇਸ ਤਰ੍ਹਾਂ ਸਾਰੇ ਨੌਕਰ ਇੱਕ ਗੱਲ ਜਾਣ ਗਏ ਅਤੇ ਸਾਰੇ ਇਸ ਉਲਝਣ ਵਿੱਚ ਪੈ ਗਏ ਕਿ ਆਖ਼ਰ ਕਿਸ ਨੂੰ ਬੁਲਾ ਕੇ ਲਿਆਈਏ। ਅੱਗੇ ਵੇਖੋ ਭਾਗ ਦੋ।